ਗੱਡੀਆਂ ਵਾਲੇ ਆਏ ਆ ਵਿਚਾਰੇ, ਆਪਣੇ ਘਰ ਆਏ ਆ। ਤੇ ਇਹਨਾਂ ਦਾ ਮੰਨ ਲਓ ਪਹਿਰਾਵਾ, ਉਮਰਾਂ ਵੀ ਲੰਘ ਗਈਆਂ, ਪੀੜ੍ਹੀਆਂ ਬਦਲ ਗਈਆਂ, ਪਰ ਪਹਿਰਾਵਾ ਇਹਨਾਂ ਦਾ ਉਹੀ ਰਿਹਾ ਜਿਹੜਾ ਪਹਿਲਾਂ ਸੀਗਾ, ਹੁਣ ਵੀ ਉਹੀ ਪਹਿਰਾਵਾ ਹੈ। ਤੇ ਕੋਈ ਐਂ ਨਹੀਂ ਵੀ ਕੋਈ ਆ ਤੇਰਾ ਕੱਪੜੇ ਲੀੜੇ ਬਦਲ ਜਾਣ, ਪਹਿਰਾਵੇ ਬਦਲ ਜਾਣ, ਉਸ ਤਰ੍ਹਾਂ ਹੀ ਹੈ। ਤੇ ਵਿਚਾਰਿਆਂ ਦਾ ਹੁਣ ਰੁਜ਼ਗਾਰ ਪੁੱਛਦੇ ਆ, ਵਧੀਆ ਚੱਲਦਾ ਆਪਣਾ? ਚੱਲਦਾ ਵਧੀਆ ਤੁਹਾਡਾ ਕੰਮ ਚੱਲਦਾ ਜੀ?
ਕਿੱਥੇ ਚੱਲਦਾ ਵੀ ਨਹੀਂ ਚੱਲਦਾ।
ਚੱਲਦਾ ਨਹੀਂ ਹੁਣ?
ਨਹੀਂ।
ਹੁਣ ਕੀ ਕਾਰਨ ਹੋ ਗਿਆ?
ਕੀ ਕਾਰਨ ਹੈ, ਇਹ ਕੜਛੀ ਚਿਮਟੇ ਵੇਚਦੀ ਆ। ਹੁਣ ਤਾਂ ਬਲਦਾਂ ਦਾ ਰੁਜ਼ਗਾਰ ਗਿਆ, ਸਾਰਾ ਗਿਆ, ਕੁਛ ਨਹੀਂ ਰੁਜ਼ਗਾਰ।
ਮੰਨ ਲਓ ਹੁਣ ਵੀ ਤੁਹਾਡਾ ਰੁਜ਼ਗਾਰ ਰੁਕ ਗਿਆ, ਮਸ਼ੀਨੀ ਕੰਮ ਚੱਲ ਪਿਆ ਹੁਣ, ਵੀ ਮਿਸਤਰੀਆਂ ਨੇ ਕੰਮ ਸ਼ੁਰੂ ਕਰਤੇ ਆਪਦੇ।
ਸ਼ੁਰੂ ਕਰ ਲਿਆ।
ਤੇ ਪਹਿਲਾਂ ਵੀ ਕੀ ਕੀ ਕੰਮ ਕਰਦੇ ਸੀਗੇ?
ਪਹਿਲੀ ਬਲਦਾਂ ਦਾ ਵਪਾਰ, ਕਸੋਲੀਆਂ, ਦਾਤੀਆਂ, ਕੁਹਾੜੀਆਂ, ਹਲਾਂ ਦੇ ਕੰਮ ਕਰਦੇ ਸੀ।
ਵੀ ਹਲਾਂ ਦੇ ਜਾਂ ਮੰਨ ਲਾ ਵੀ ਕੁਟਾਈ ਕਰਨੀ ਇਹਦੀ, ਜਿਵੇਂ ਆਪਣਾ ਸੱਬਲਾਂ ਕੁੱਟਣੀਆਂ।
ਹਾਂ, ਸਾਰੇ ਕੱਢਦੇ।
ਤੇ ਪੀਪਿਆਂ ਤੋਂ ਸਾਰੇ ਆਪਣੇ ਬਣਾ ਦਿੰਦੇ ਸੀ।
ਤੇ ਢੋਲੀਆਂ, ਬੱਠਲ ਤੇ ਝਾਰਨੇ, ਛੱਜ ਤੇ ਸਾਰੇ ਬਣਾਉਂਦੇ ਸੀ।
ਹੁਣ ਤਾਂ ਭੁੱਖੇ ਮਰੀ।
ਤੇ ਹੁਣ ਮੰਨ ਲਓ ਤੁਸੀਂ ਛੱਤਾਂ ਥੱਲੇ ਰਹਿੰਦੇ ਹੋ ਹੁਣ ਮਕਾਨਾਂ 'ਚ ਕਿ ਉਸ ਤਰ੍ਹਾਂ ਹੀ ਬੈਠੇ ਹੋ?
ਹੁਣ ਬਹਿ ਜਾਂਦੇ ਤਾਂ ਬਹਿ ਜਾਂਦੇ ਆ ਛੱਤਾਂ ਤੇ ਥੱਲੇ।
ਮੰਨ ਲਓ ਤੁਹਾਨੂੰ ਮਨਜ਼ੂਰ ਨਹੀਂ, ਛੱਤਾਂ ਥੱਲੇ ਨਹੀਂ ਰਹਿ ਸਕਦੇ ਤੁਸੀਂ?
ਰਹਿ ਜਾਂਦੀ ਆ, ਹੁਣ ਤਾਂ ਰਹਿੰਦੀ ਹੈ, ਪਾਉਂਦੀ ਹੈ ਮਕਾਨ।
ਨਹੀਂ ਨਹੀਂ, ਮੰਨ ਲਓ ਵੀ ਹੁਣ ਝੁੰਬੀਆਂ ਤੇ ਊਂ ਆਪਣਾ ਇੱਟਾਂ ਦੇ ਮਕਾਨ ਤਾਂ ਨਹੀਂ ਪਾਏ, ਊਂ ਰਹਿੰਦੇ ਹੋਵੋਗੇ?
ਹਾਂ, ਨਹੀਂ ਰਹਿੰਦੇ ਆ, ਛੱਪਰ ਪਾਏ ਆ।
ਛੱਪਰ ਪਾਏ ਆ? ਹਾਂ, ਫਿਰ ਛੱਪਰਾਂ ਦੇ ਵਿੱਚ ਰਹਿੰਦੇ ਹੋ। ਮੰਨ ਲਓ ਵੀ ਤੁਹਾਡੇ ਵਿਚਾਰ ਸੀਗੇ ਵੀ ਅਸੀਂ ਛੱਤ ਥੱਲੇ ਨਹੀਂ ਰਹਿਣਾ, ਵੀ ਇੱਟਾਂ ਦੇ ਕਮਰੇ ਪਾ ਕੇ।
ਹਾਂ।
ਤੇ ਹੁਣ ਦਿਖਾਇਓ ਮਾੜਾ ਜਿਹਾ, ਇੱਥੇ ਰੱਖਿਓ ਥੱਲੇ ਆਪ ਕੀ ਕੁਛ ਲਿਆਂਦਾ ਤੁਸੀਂ। ਆਹ ਦੇਖ ਲਓ, ਵਿਚਾਰੀਆਂ ਨੇ ਇਹ ਵੀ ਹੁਣ ਤਿਆਰ ਕਰਿਆ, ਬਣਾਇਆ।
ਰੰਨੀਆਂ ਰੰਨਾਂ ਹੈਗੀਆਂ।
ਹਾਂ, ਆਹ ਨਾਲੀਆਂ ਸਾਫ਼ ਕਰਨ ਨੂੰ ਇਹਦੇ ਹੱਥੇ ਲਾਉਣੇ ਆ ਇਕੱਲੇ। ਤੇ ਇੱਧਰੋਂ ਘਰੋਂ ਕੂੜਾ ਚੱਕਣ ਨੂੰ ਚਮਟੇ ਆ ਗਏ, ਕੜਛੀ ਆ ਗਈ। ਤੇ ਆਹ ਕੀ ਗੁਲਗੁਲੇ ਕੱਢਣ ਵਾਲਾ ਕਿ ਹੋਰ ਆ ਕੁਛ? ਗੁਲਗੁਲੇ ਕੱਢਣ ਵਾਲਾ। ਚਮਟੇ ਆ ਗਏ ਲੰਬੇ। ਤੇ ਮਤਲਬ ਰੁਜ਼ਗਾਰ ਤੁਹਾਡਾ ਖੋਹ ਲਿਆ, ਬਸ ਆਹ ਟਾਈਮ ਪਾਸ ਹੀ ਆ ਹੁਣ ਤਾਂ। ਚਲੋ ਮਿਹਨਤ ਤਾਂ ਫੇਰ ਵੀ ਹੱਥ ਦੀ ਆ ਨਾ ਤੁਹਾਡੀ। ਇਹਨੂੰ ਕੀ ਆਪਣਾ ਜਿਹੜਾ ਪਾਉਂਦੇ ਹੁੰਦੇ ਆ ਨੱਕ ਤੇ, ਕੀ ਕੋਕਾ ਕਹਿੰਦੇ ਇਹਨੂੰ?
ਕੋਕਾ।
ਇਹ ਪਿੱਤਲ ਦਾ?
ਪਿੱਤਲ ਦਾ, ਇਹ ਪਿੱਤਲ ਦੀ ਹੈ।
ਆਹ ਜਿਹੜੇ ਕੰਨਾਂ 'ਚ ਇਹ ਵੀ ਪਿੱਤਲ ਦੇ ਆ। ਫਿਰ ਹੁਣ ਨਾ ਇੱਕ ਤਾਂ ਰੁਜ਼ਗਾਰ ਖੋਹ ਲਿਆ, ਇੱਕ ਜੇ ਸਿਉਣੇ ਦੇ ਪਾਓਗੇ ਤਾਂ ਚੋਰ ਤਾਂ ਮਗਰ ਹੀ ਫਿਰਦੇ ਹੁੰਦੇ ਆ, ਜਿਹੜੇ ਲੁਟੇਰੇ ਹੁੰਦੇ ਆ। ਤੇ ਦੰਦਾਂ ਤੇ ਵੀ ਪਰਤੇ ਚੜਾਉਂਦੇ ਨੇ, ਸਿਉਣੇ ਦੀ ਨਹੀਂ ਚੜਾਉਂਦੇ ਹੁੰਦੇ?
ਪਿੱਤਲ ਦੀਆਂ।
ਪਿੱਤਲ ਦੀ ਹੈ। ਵਿੱਚ ਵੀ ਤਾਂਬੇ ਸਿਉਣੇ ਦੀ, ਪਹਿਲਾਂ ਸਿਉਣੇ ਦੀ ਹੁੰਦੀ ਸੀ ਨਾ ਵਿੱਚ ਵਿੱਚ। ਕਿਉਂ ਰੁਜ਼ਗਾਰ ਸੀਗਾ, ਵਧੀਆ ਚੱਲਦਾ ਉਦੋਂ। ਹੁਣ ਉਹ ਗੱਲ ਇੱਕ ਬਣੀ ਨਹੀਂ ਗਈ।
ਗੱਲਾਂ ਇਹ ਆ।